ਦੱਸੋ ਵੀ ਮੱਕੀ ਲਾਉਣੀ ਆ ਸਹੀ ਆ ਕਿ ਗਲਤ ਆ ਮੱਕੀ ਲਾਉਣੀ, ਇਹ ਜ਼ਰੂਰ ਦੱਸਿਓ। ਵੀ ਮਤਲਬ ਵੀ ਮੱਕੀ ਦਾ ਅਚਾਰ ਪਾਉਣਾ ਸਹੀ ਹੈ ਕਿ ਗਲਤ ਹੈ, ਇਹ ਜ਼ਰੂਰ ਦੱਸਿਓ ਕਮੈਂਟਾਂ ਵਿੱਚ। ਆਪਾਂ ਇਹਦੇ ਬਾਰੇ ਆਪਾਂ ਕੁਛ ਕੁ ਗੱਲਾਂ ਅੱਜ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਵੀ ਪਹਿਲੀ ਤਾਂ ਗੱਲ ਇਹ ਆ ਵੀ ਇਹ ਝੋਨੇ ਨਾਲੋਂ ਵੱਧ ਪਾਣੀ ਮੰਗਦੀ ਆ, ਠੀਕ ਹੈ। ਇੱਕ ਤਾਂ ਪਾਸੇ ਕਹਿੰਦੇ ਆਪਾਂ ਵੀ ਪਾਣੀ ਥੱਲੇ ਜਾਈ ਜਾਂਦੇ ਆ, ਥੱਲੇ ਜਾਈ ਜਾਂਦੇ। ਝੋਨਾ ਤਾਂ ਚੱਲ ਲਾਉਣਾ ਆਪਣੀ ਮਜਬੂਰੀ ਆ, ਝੋਨੇ ਨੂੰ ਪਾਣੀ ਹਰ ਲਾਉਣਾ ਪੂਸੇ ਨੂੰ ਮਜਬੂਰੀ ਆ। ਤੇ ਪਰ ਬਾਈ ਮੱਕੀ ਮੈਂ ਕਹਿੰਦਾ ਯਾਰ ਝੋਨੇ ਨਾਲੋਂ ਵੱਧ ਪਾਣੀ ਮੰਗਦੀ ਆ। ਝੋਨੇ ਦਾ ਹਾਲੇ ਬੰਦਾ ਆਪਾਂ ਇੱਕ ਦਿਨ ਛੱਡ ਕੇ ਵੀ ਲਾ ਲਾਂਗੇ ਯਾਰ, ਪਰ ਮੈਨੂੰ ਲੱਗਦਾ ਮੱਕੀ ਨੂੰ ਤਾਂ ਬਈ ਡੇਲੀ ਹੀ ਭਾਲਦੀ ਆ, ਹਨਾ। ਤੇ ਇੱਕ ਕਹਿ ਦਿੰਦੇ ਆ ਵੀ ਜਿਵੇਂ ਪਿਛਲੇ ਪੁਰਾਣੇ ਜੋ ਕਿਸੇ ਨੇ ਕਹਿੰਦੇ ਵੀ ਯਾਨੀ ਕਿ ਦੁਸ਼ਮਣੀ ਕੱਢਣੀ ਹੁੰਦੀ ਆ ਨਾ, ਤਾਂ ਪਿਛਲੇ ਪਹਿਲਾਂ ਵਾਲੇ ਅੱਜ ਤੋਂ 50 ਕੁ ਸਾਲ 40 ਕੁ ਸਾਲ ਪਹਿਲਾਂ ਨਾ ਬਾਈ ਰਿਸ਼ਤੇਦਾਰਾਂ ਨੂੰ, ਯਾਰਾਂ ਦੋਸਤਾਂ ਨੂੰ ਕਹਿੰਦੇ ਵੀ ਕਾਰਾਂ ਕੂਰਾਂ, ਫੀਡ ਕਾਰਾਂ ਵਗੈਰਾ ਮਹਿੰਗੀਆਂ ਦਵਾ ਦਿੰਦੇ ਸੀ, ਯਾਨੀ ਕਿ ਵੀ ਫੀਡ ਕਾਰ ਦਵਾ ਦਿੰਦੇ ਸੀ ਉਹਨੂੰ, ਮਤਲਬ ਵੀ ਤੇਲ ਤੂਲ ਵੱਧ ਖਾਂਦੀ ਸੀ ਵੀ ਆਪੇ ਇਹਦਾ ਝੱਗਾ ਚੌੜ ਹੋ ਜੂ। ਤੇ ਅੱਜ ਕੱਲ੍ਹ ਮੱਕੀ ਲਵਾ ਦਿੰਦੇ ਆ, ਜਿਹਨਾਂ ਦੁਸ਼ਮਣੀ ਕੱਢਣੀ ਆ, ਅੰਦਰ ਅੰਦਰ ਖਾਤੇ ਵੀ ਮੱਕੀ ਲਾ ਲਾ, ਠੀਕ ਆ। ਲਓ ਜੀ, ਸਵਾਗਤ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਆਪਾਂ ਅੱਜ ਕਰਾਂਗੇ ਮੱਕੀ ਦੇ ਅਚਾਰ ਬਾਰੇ ਗੱਲਬਾਤ ਕੁਛ ਕੁ, ਵੀ ਇਹ ਮੱਕੀ ਦਾ ਅਚਾਰ ਪਾਉਣਾ ਸਹੀ ਆ ਜਾਂ ਇੱਦਾਂ ਹੀ ਕਟਾਈ ਕਰਕੇ ਪਾਉਣਾ ਸਹੀ ਆ। ਤੇ ਆਪਾਂ ਤੁਹਾਨੂੰ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ ਜ਼ਰੂਰ ਕਮੈਂਟਾਂ ਦੇ ਵਿੱਚ ਵੀ ਕਿਵੇਂ ਆ ਮੱਕੀ ਦਾ ਅਚਾਰ ਪਾਉਣਾ ਸਹੀ ਆ ਜਾਂ ਨਹੀਂ ਸਹੀ, ਹੈ ਨਾ। ਇੱਕ ਪਾਣੀ ਇਹਨੂੰ ਬਹੁਤ ਜ਼ਿਆਦਾ ਲੱਗਦਾ, ਜਿਵੇਂ ਵੀ ਮੱਕੀ ਦਾ ਜਿਵੇਂ ਅਚਾਰ ਪਾਉਂਦੇ ਆ ਨਾ ਬਈ 5-6 ਮਹੀਨੇ ਦਾ ਬਈ ਇਹਨੂੰ ਢੱਕ ਕੇ ਰੱਖਣਾ ਪੈਂਦਾ, 4-4 ਮਹੀਨੇ, ਹੈ ਨਾ। ਐਨ ਪੂਰਾ ਗਲੇ ਤੋਂ ਬਾਅਦ ਹੀ ਇਹਨੂੰ ਪਾਉਣਾ ਹੁੰਦਾ ਨਾ, ਜਮਾਂ ਐਨ ਪੂਰਾ ਜਦੋਂ ਬਣ ਜਾਂਦਾ, ਗਲ ਜਾਂਦਾ ਨਾ। ਵੀ ਇਹ ਨਾਲ ਵੀ ਪਸ਼ੂ ਨੂੰ ਕੋਈ ਪ੍ਰੋਬਲਮ ਆਉਂਦੀ ਆ, ਇਹ ਦੱਸਿਓ। ਇੱਕ ਤਾਂ ਪਹਿਲੀ ਗੱਲ ਤਾਂ ਇਹ ਵੀ ਮੇਰੇ ਹਿਸਾਬ ਨਾਲ ਵੀ ਅੱਜ ਤੋਂ 10 ਕੁ ਸਾਲ ਪਹਿਲਾਂ ਜਦੋਂ ਮੱਕੀ ਦਾ ਅਚਾਰ ਪੈਣਾ ਸ਼ੁਰੂ ਹੋਇਆ, ਤੇ ਮੈਂ ਕਹਿੰਦਾ ਮੇਰੇ ਹਿਸਾਬ ਨਾਲ ਵੀ ਪਸ਼ੂਆਂ ਦੇ ਵਿੱਚ ਬਿਮਾਰੀਆਂ ਵੀ ਵੱਧ ਗਈਆਂ, ਛੇਤੀ ਰਹਿੰਦੀ ਨਹੀਂ, ਹੈ ਨਾ, ਸੂਣ ਵਾਲੀ ਨਹੀਂ ਬਣਦੀ ਛੇਤੀ, ਮਤਲਬ ਇਹ ਆ, ਹੈ ਨਾ। ਤੇ ਬਿਮਾਰੀਆਂ ਵੀ ਮੇਰੇ ਹਿਸਾਬ ਨਾਲ ਬਈ ਮੇਰੇ ਹਿਸਾਬ ਨਾਲ ਸ਼ਾਇਦ ਵਧੀਆਂ ਨੇ। ਜਿਹੜੇ ਅੱਜ ਤੋਂ 10-12 ਸਾਲ ਪਹਿਲਾਂ ਤੋਂ ਜਿਹੜੇ ਜਿਹੜੇ ਅਚਾਰ ਪਾਉਣ ਲੱਗ ਗਏ ਸੀ, ਤਾਂ ਮੇਰੇ ਹਿਸਾਬ ਨਾਲ ਪਸ਼ੂਆਂ ਦੇ ਵਿੱਚ ਪ੍ਰੋਬਲਮ ਆਉਂਦੀ ਆ, ਕਿਉਂਕਿ ਇੱਕ ਚੀਜ਼ ਤਾਂ ਤਾਜ਼ੀ ਪੈਣੀ ਆ ਬਾਈ, ਇੱਥੋਂ ਖੇਤ ਦੇ ਵਿੱਚੋਂ ਜਾ ਕੇ ਪੈਣੀ ਆ, ਠੀਕ ਆ। ਆਪਾਂ ਨੂੰ ਅੱਜ ਇਹ ਚੀਜ਼ ਦਾ ਸੁੱਖ ਹੋ ਗਿਆ ਵਾ ਵੀ ਅਚਾਰ ਪਾਉਣਾ ਵੀ ਸਹੀ ਗੱਲ ਆ, ਹੈ ਨਾ, ਕੁਛ ਵੀ ਲਾ ਲਓ, ਹੈ ਨਾ, ਵੀ ਸਮਾਂ ਵੀ ਬਚਦਾ, ਵੀ ਕੇਰਾਂ ਵੀ ਔਖਿਆਈ ਆ ਕਟਾਈ ਦੇ ਟਾਈਮ ਜਦੋਂ ਮੀਂਹ ਮੂੰਹ ਆ ਜਾਂਦੇ ਉਦੋਂ, ਕਿਉਂਕਿ ਇਹ ਟਰੈਕਟਰ ਨੂੰ ਟੋਚਨਾ ਪਾ ਲਓ, ਮਸ਼ੀਨ ਨੂੰ ਟੋਚਨਾ ਪਾ ਲਓ ਮੂਹਰੇ, ਫੇਰ ਇਹ ਟਰੈਕਟਰ ਤੁਰਦੇ ਆ ਮੂਹਰੇ, ਫੇਰ ਜਾਣੀ ਕਿ ਕਟਾਈ ਹੁੰਦੀ ਆ, ਨਹੀਂ ਇਹਦੀ ਕਟਾਈ ਨਹੀਂ ਹੁੰਦੀ ਮੱਕੀ ਦੀ, ਹੈ ਨਾ। ਆਪਾਂ ਨੂੰ ਪਤਾ ਇਹ ਸਿਸਟਮ ਦਾ ਨਾ, ਪਰ ਆਪਾਂ ਸੁੱਖ ਦੀ ਖਾਤਰ ਆਪਾਂ ਪਾ ਤਾਂ ਲੈਂਦੇ ਹਾਂ ਅਚਾਰ ਨੂੰ ਵੀ ਹਾਂ ਵੀ ਚੱਕ ਕੇ ਪਾ ਲਓ, ਵੀ 2 ਮਹੀਨਿਆਂ ਬਾਅਦ, 3 ਮਹੀਨਿਆਂ ਬਾਅਦ ਹੋ ਜੂ ਸੈੱਟ।
ਚੀਜ਼ ਇੱਕ ਤਾਂ ਬਾਈ ਜਦੋਂ ਤਾਜ਼ੀ ਪੈਣੀ ਆ ਬਈ, ਤਾਜ਼ੀ ਦਾ ਬਾਈ ਗੁਣ ਹੋਰ ਆ, ਗੁਣ ਰਹਿਣਾ ਹੋਰ ਹੈ ਨਾ। ਅਤੇ ਜਿਹੜੀ ਚੀਜ਼ ਗਲ ਕੇ ਪੈਣੀ ਆ ਤਾਂ ਉਹਦਾ ਬਈ ਸਵਾਦ ਵੀ ਬਦਲਣਾ ਅਤੇ ਮੇਰੇ ਹਿਸਾਬ ਨਾਲ ਉਹਦੇ ਵੀ ਤਾਕਤ ਵੀ ਮੇਰੇ ਹਿਸਾਬ ਨਾਲ ਘੱਟਦੀ ਹੋਊਗੀ ਬਾਈ, ਹੈ ਨਾ। ਜੇ ਮਾੜੀ ਮੋਟੀ ਕਦੇ ਪਾਉਣ ਦੇ ਵਿੱਚ ਕੋਈ ਗਲਤੀ ਹੋ ਗਈ, ਹਵਾ ਹਵਾ ਲੱਗ ਗਈ, ਤਾਂ ਬਾਈ 6 ਮਹੀਨਿਆਂ ਦੀ ਬਾਈ ਮਿਹਨਤ ਵੀ ਖਰਾਬ ਹੋ ਜਾਂਦੀ, ਤਾਂ 3-4 ਮਹੀਨਿਆਂ ਦੀ ਹੈ ਨਾ ਮਿਹਨਤ ਵੀ ਖਰਾਬ ਹੋ ਗਈ ਹੈ ਨਾ। ਮੰਨ ਕੇ ਚੱਲੋ ਜੇ ਮੰਨ ਲਓ ਜੇ ਹਵਾ ਪੈ ਗਈ ਅਚਾਰ ਨੂੰ ਤਾਂ ਉਹ ਵੀ ਗਈ। ਐਨ ਚੰਗੀ ਤਰ੍ਹਾਂ ਦੱਬ ਕੇ ਉੱਤੇ ਮਿੱਟੀ ਵਗੈਰਾ ਪਾਉਣੀ ਪੈਂਦੀ ਆ, ਫਿਰ ਅਗਾਂਹ ਜਾ ਕੇ ਵੀ ਅਚਾਰ ਕਿਤੇ ਬਣਦਾ ਇਹ। ਅਤੇ ਮੇਰੇ ਹਿਸਾਬ ਨਾਲ ਇੱਕ ਇਹ ਚੀਜ਼ ਆ ਵੀ ਪਸ਼ੂਆਂ ਨੂੰ ਵੀ ਬਿਮਾਰੀ ਵੀ ਬਈ ਜ਼ਿਆਦਾ ਵਧੀਆ। ਇਹ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ ਕਿਵੇਂ ਆ, ਵੀ ਸਹੀ ਆ ਜਾਂ ਫਾਇਦਾ ਹੈ ਜਾਂ ਨਹੀਂ ਫਾਇਦਾ ਹੈ। ਪਸ਼ੂਆਂ ਦੇ ਵਿੱਚ ਕਿੰਨੀਆਂ ਬਿਮਾਰੀਆਂ ਧਾਤ ਜੋ ਕਿੰਨੀਆਂ ਬਿਮਾਰੀਆਂ ਪੈਂਦੀਆਂ, ਥਣ ਵਗੈਰਾ ਖਰਾਬ ਹੋ ਜਾਂਦੇ ਆ ਕਈਆਂ ਦੇ, ਕਈ ਰਹਿੰਦੀਆਂ ਨਹੀਂ। ਇਹ ਮੇਰੇ ਹਿਸਾਬ ਨਾਲ ਇਹ ਮੱਕੀ ਦਾ ਅਚਾਰ ਆ ਜਿਹੜਾ ਵੀ ਮੇਰੇ ਹਿਸਾਬ ਨਾਲ ਇਹਦੇ ਕਰਕੇ ਰਹਿੰਦੀਆਂ ਨੇ। ਹੁਣ ਇੱਕ ਤਾਂ ਦੇਖੋ ਆਪਾਂ ਰੋਟੀ ਤਾਜ਼ੀ ਖਾਣੀ, ਇੱਕ ਰੋਟੀ ਆਪਾਂ ਸਵੇਰ ਵਾਲੀ ਬਣੀ ਸੀ ਦੂਜੇ ਦਿਨ ਜਾ ਕੇ ਖਾਣੀ ਆ, ਤੇ ਉਹ ਦੱਸੋ ਵੀ ਉਹ ਫਰਕ ਹੋਊ ਕਿ ਨਹੀਂ? ਨਹੀਂ ਫਰਕ ਹੋਊਗਾ ਚੀਜ਼ ਦਾ ਸਵਾਦ ਦਾ। ਜਿਵੇਂ ਹੁਣ ਆਪਾਂ ਮੱਕੀ ਦਾ ਅਚਾਰ ਪਾ ਲੈਂਦੇ ਹਾਂ ਨਾ, ਫਾਇਦਾ ਤਾਂ ਚਲੋ ਹੈਗਾ ਇਹਦਾ, ਠੀਕ ਆ, ਟਾਈਮ ਬਚਦਾ ਪੱਠਿਆਂ ਦਾ ਅਤੇ ਉੱਦਾਂ ਵੀ ਹੈ ਨਾ, ਅਤੇ ਵੀ ਚੱਕ ਕੇ ਪਾਣੇ, ਬੰਦਾ ਨਹੀਂ ਵੀ ਘਰੇ ਹੈਗਾ ਤਾਂ ਬੁੜੀਆਂ ਵੀ ਚੱਕ ਕੇ ਪਾ ਦਿੰਦੀਆਂ ਨੇ। ਪਰ ਕਈ ਵਾਰ ਜਿਵੇਂ ਹੁਣ ਮੰਨ ਲਓ ਇਹਨੂੰ ਕੋਈ ਮੰਨ ਲਓ ਅਚਾਰ ਦੇ ਵਿੱਚ ਕੋਈ ਕਮੀ ਰਹਿ ਗਈ ਪਾਉਣ ਦੇ ਵਿੱਚ ਹੈ ਨਾ, ਜੇ ਮੰਨ ਲਓ ਅਚਾਰ ਮਾੜਾ ਮੋਟਾ ਜੇ ਨਹੀਂ ਵੀ ਸਹੀ ਪਿਆ, ਤਾਂ ਜਿਹੜੀ ਪ੍ਰੋਬਲਮ ਮੰਨ ਲਓ ਪਸ਼ੂਆਂ ਨੂੰ ਆਉਣੀ ਆ, ਉਹੀ ਬਾਈ ਆਪਾਂ ਨੂੰ ਵੀ ਆਉਣੀ ਆ, ਕਿਉਂਕਿ ਆਪਾਂ ਵੀ ਦੁੱਧ ਪੀਣਾ ਹੀ ਹੁੰਦਾ ਪਸ਼ੂਆਂ ਦਾ। ਅਤੇ ਕਰਕੇ ਜ਼ਰੂਰ ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਇਹ ਸਹੀ ਆ ਜਾਂ ਗਲਤ ਹੈ, ਹੈ ਨਾ, ਵੀ ਕਿਵੇਂ ਆ, ਵੀ ਓਪੀਨੀਅਨ ਜ਼ਰੂਰ ਆਪਦਾ ਦਿਓ, ਆਪਦੀ ਰਾਏ ਜ਼ਰੂਰ ਦੱਸਿਓ ਵੀ ਮੱਕੀ ਦਾ ਅਚਾਰ ਪਾਉਣਾ ਵੀ ਸਹੀ ਆ। ਇੱਕ ਤਾਂ ਇਹਨੂੰ ਪਾਣੀ ਜ਼ਿਆਦਾ ਲੱਗ ਜਾਂਦਾ ਨਾ, ਝੋਨੇ ਨੂੰ ਵੀ ਜ਼ਿਆਦਾ ਪਾਣੀ ਲੱਗ, ਕਿਉਂਕਿ ਡੇਲੀ ਪਾਣੀ ਭਾਲਦੀ, ਨਹੀਂ ਤਾਂ ਮੁਰਝਾ ਜਾਂਦੀ ਹੈ, ਸੁੱਕ ਜਾਂਦੀ ਹੈ ਨਾ, ਹੋਰ ਹੀ ਹੋ ਜਾਂਦੀ ਹੈ ਨਾ, ਪਤਾ ਹੀ ਤੁਹਾਨੂੰ ਆਪਾਂ ਦੇਖਦੇ ਹੀ ਹਾਂ। ਅਤੇ ਨੰਬਰ 2 'ਤੇ ਜੇ ਅਚਾਰ ਨਹੀਂ ਸਹੀ ਪਿਆ, ਮੰਨ ਲਓ ਜੇ ਚਾਹੋ 3 ਮਹੀਨਿਆਂ ਦੀ ਫਸਲ ਆ, 3 ਮਹੀਨਿਆਂ ਬਾਅਦ ਵੀ ਜੇ ਆਪਾਂ ਹੁਣ ਇੰਨੀ ਮਿਹਨਤ ਕਰਕੇ, ਰੇਹ ਸਪਰੇਅ ਕਰਕੇ ਵੀ ਮੱਕੀ ਪਾਲ ਕੇ ਵੱਡੀ ਕਰਕੇ, ਜੇ ਆਪਾਂ ਤੋਂ ਅਚਾਰ ਨਾ ਸਹੀ ਪਿਆ, ਨਾ ਆਪਾਂ ਸਹੀ ਸਹੀ ਢੱਕਿਆ ਗਿਆ, ਤਾਂ ਅਚਾਰ ਨੇ ਸਹੀ ਬਣਨਾ ਨਹੀਂ, ਅਤੇ ਉਹੀ ਫਿਰ ਪ੍ਰੋਬਲਮ ਆਪਾਂ ਨੂੰ ਆਉਣੀ ਆਉਣੀ ਆ, ਹੈ ਨਾ, ਪਸ਼ੂਆਂ ਨੂੰ ਵੀ ਆਊ ਅਤੇ ਆਪਾਂ ਨੂੰ ਵੀ ਆਊਗੀ, ਠੀਕ ਆ। ਫਿਰ ਜੇ ਬਾਈ ਚਾਂਸ ਮੀਂਹ ਵਗੈਰਾ ਪੈ ਗਿਆ ਅਤੇ ਫਿਰ ਆਇਆ ਵੀ ਤੁਹਾਨੂੰ ਪਤਾ ਫਿਰ ਟਰੈਕਟਰ ਵੀ ਟੋਚਨ ਪਾ ਪਾ ਕੇ ਨਿਕਲਦੇ, ਨਾ ਮਸ਼ੀਨ ਚੱਜ ਨਾਲ ਤੁਰਦੀ ਟਰੈਕਟਰ ਵਾਲੀ, ਅਤੇ ਨਾ ਮੂਹਰੇ ਜਿਹੜੇ ਬਰਾਬਰ ਟਰੈਕਟਰ ਤੋਰਦੇ ਟਰਾਲੀ ਲਾ ਕੇ, ਨਾ ਉਹ ਟਰੈਕਟਰ ਤੁਰਦੇ ਆ ਨਾ। ਫਿਰ ਸਾਰੀ ਸਾਰੀ ਦਿਹਾੜੀ ਫਿਰ ਇੱਕ ਇੱਕ ਕਿੱਲੇ ਦੇ ਵਿੱਚ ਹੀ ਲੱਗ ਜਾਂਦੀ ਆ। ਜੇ ਟਰੈਕਟਰ ਖੁੱਭ ਗਿਆ ਤਾਂ ਫਿਰ ਕੱਢ ਲਓ, ਲੀਹਾਂ ਬਣਾ ਲਓ, ਉਹ ਕੁਛ ਆ। ਇੱਕ ਤਾਜ਼ੇ ਪੱਠੇ ਪੈਣੇ ਆ, ਠੀਕ ਆ, ਕੁਤਰ ਕੇ ਪਾਉਣੇ ਤਾਜ਼ੇ, ਅਤੇ ਇੱਕ ਗਾਲੇ ਹੋਏ ਪਾਉਣੇ ਆ, ਠੀਕ ਆ ਜੀ। ਤਾਕਤ ਹੋ ਸਕਦੀ ਹੈ, ਮੈਨੂੰ ਨਹੀਂ ਪਤਾ ਹੈ ਨਾ, ਪਰ ਪ੍ਰੋਬਲਮ ਪਸ਼ੂਆਂ ਨੂੰ ਆਉਂਦੀ ਆ ਜਾਂ ਨਹੀਂ ਆਉਂਦੀ, ਜ਼ਰੂਰ ਦੱਸਿਓ। ਜੇ ਆਉਂਦੀ ਆ ਤਾਂ ਕਿਹੜੀ ਆਉਂਦੀ ਆ, ਜੇ ਫਾਇਦਾ ਹੈਗਾ ਤਾਂ ਬਾਈ ਉਹਦੇ 'ਤੇ ਓਕੇ ਲਿਖ ਦਿਓ ਵੀ ਗੁੱਡ ਆ, ਠੀਕ ਆ, ਵੀ ਪੂਰਾ ਵਧੀਆ ਓਕੇ ਆ ਕੰਮ, ਵੀ ਸਿਰਫ ਯਾਨੀ ਕਿ ਵੀ ਸਾਂਭਣੀ ਔਖੀ ਆ ਸਿਰਫ ਇਕੱਲੀ, ਹੈ ਨਾ। ਰੇਹ ਸਪਰੇਅ ਕਰਨਾ ਤੇ ਪਾਣੀ ਡੇਲੀ ਲਾਉਣਾ, ਇਹੀ ਚੀਜ਼ ਔਖੀ ਆ ਤੇ ਬਾਕੀ ਸਾਰਾ ਕੁਛ ਓਕੇ ਆ। ਇਹ ਜ਼ਰੂਰ ਆਪਦਾ ਕਮੈਂਟ ਦੱਸਿਓ। ਜੇ ਕੁਛ ਮੈਂ ਗਲਤ ਬੋਲਿਆ ਹੋਵਾਂ ਤਾਂ ਆਪਾਂ ਖਿਮਾ ਦੇ ਜਾਚਕ ਹਾਂ, ਸੌਰੀ ਕਹਿੰਦੇ ਆ, ਹੈ ਨਾ। ਕਿਉਂਕਿ ਸਭ ਦੀ ਆਪੋ ਆਪਣੀ ਮਿਹਨਤ ਆ। ਆਪਾਂ ਤਾਂ ਇਹ ਕਹਿੰਦੇ ਆ ਵੀ ਮਿਹਨਤ ਕਰਦੇ ਆ ਤਾਂ ਫਿਰ ਬਾਈ ਜੀ ਪਚਾ ਵੀ ਲਓ, ਹੈ ਨਾ, ਚੀਜ਼ ਨੂੰ, ਵੀ ਅਚਾਰ ਵੀ ਮਤਲਬ ਇਹ ਆ ਵੀ ਸਹੀ ਪਾ ਲਓ, ਵੀ ਚਾਹੇ ਚੰਗੀ ਤਰ੍ਹਾਂ ਟੋਆ ਟੂਆ ਪੂਰਾ ਵਧੀਆ ਡੂੰਘਾ ਪੱਟੋ, ਫਿਰ ਉਹਨੂੰ ਚੰਗੀ ਤਰ੍ਹਾਂ ਲਿਫਾਫੇ ਦੇ ਵਿੱਚ ਉਹਨੂੰ ਢੱਕੋ, ਠੀਕ ਆ, ਕਿਸੇ ਪਾਸੇ ਹਵਾ ਨਾ ਪੈਣ ਦਿਓ। ਉੱਤੇ ਮਿੱਟੀ ਮੁੱਟੀ ਐਨ ਚੰਗੀ ਤਰ੍ਹਾਂ ਵਧੀਆ ਕਰਕੇ ਵਧੀਆ ਮਿੱਟੀ ਪਾਓ, ਢੱਕੋ ਐਨ ਚੰਗੀ ਤਰ੍ਹਾਂ ਮਿੱਟੀ ਨੂੰ, ਵੀ ਤਾਂ ਜੋ ਕਿਸੇ ਪਾਸੇ ਵੀ ਹਵਾ ਸਮਾਨ ਹਵਾ ਵੀ ਨਾ ਅੰਦਰ ਵੜੇ। ਮਾੜੀ ਮੋਟੀ ਹਵਾ ਵੀ ਅੰਦਰ ਵੜਦੀ ਹੋਵੇਗੀ ਤਾਂ ਬਾਈ ਅਚਾਰ ਨੇ ਬਾਈ ਸਹੀ ਨਹੀਂ ਪੈਣਾ। ਤੇ ਸਾਰੀ ਮੱਕੀ ਦਾ ਜਿਹੜੇ ਅਚਾਰ ਪਾਉਣਾ, ਮਿਹਨਤ ਕੀਤੀ 3 ਮਹੀਨੇ 4 ਮਹੀਨਿਆਂ ਦੀ ਰੇਹਾਂ ਸਪਰੇਹਾਂ ਦੀ, ਮੋਟਰ ਚੱਲੀ ਦੀ, ਤਾਂ ਵੀਰੇ ਸਾਰੀ ਬੇਕਾਰ ਆ, ਹੈ ਨਾ। ਕਿਉਂਕਿ ਇੱਕ ਤਾਂ ਉਦੋਂ ਤੱਕ ਬਾਈ ਦੇਖੋ ਹੁਣ ਜਦੋਂ ਅਚਾਰ ਪੈਣਾ, ਹਾਲੇ ਤਾਂ ਮਈ ਮਹੀਨਾ ਚੱਲ ਰਿਹਾ, ਮਈ ਦੀ ਅੱਜ 24-25 ਤਰੀਕ ਅੱਜ ਹੋਈ ਆ, 25 ਤਰੀਕ ਹੋਈ ਅੱਜ 24 ਮਈ ਦੀ, ਹਾਂ। ਗਾਂਹ ਜਾ ਕੇ ਜੂਨ ਦੇ ਐਂਡ 'ਚ ਜਾ ਕੇ ਇਹ ਕਟਾਈ ਹੋਣੀ ਆ ਇਹਦੀ, ਐਂਡ ਤੇ ਜਾ ਕੇ ਕਟਾਈ ਹੋਣੀ ਆ ਜੂਨ ਦੇ ਅਖੀਰ 'ਚ ਜਾ ਕੇ ਜਾਂ ਮਈ ਦੇ ਪਹਿਲੇ ਹਫ਼ਤੇ ਹੋਊ ਘੱਟੋ ਘੱਟ। ਹਾਲੇ ਤਾਂ ਕਿਉਂਕਿ ਇਹ ਛੋਟੀ ਛੋਟੀ ਆ, ਆਹ ਤਾਂ ਮਹੀਨੇ ਕੁ ਦੀ ਹੋਈ ਆ ਹਾਲੇ, ਕਿਤੇ ਡੇਢ ਮਹੀਨਾ ਹਾਲੇ ਇਹਨੂੰ ਘੱਟੋ ਘੱਟ ਹੋਰ ਲੱਗ ਜਾਣਾ ਹਾਲੇ ਬਣ ਨੂੰ, ਡੇਢ ਪੌਣੇ 2 ਮਹੀਨੇ। ਤੇ ਜੇ ਬਾਈ ਚਾਂਸ ਜੇ ਖਰਾਬ ਰਹਿ ਗਈ, ਨਾ ਸਹੀ ਬਣੀ, ਅਚਾਰ ਨਾ ਸਹੀ ਬਣਿਆ, ਤਾਂ ਬਾਈ ਹੋਣਾਂ ਦੀ ਮਿਹਨਤ ਕੀਤੀ ਸਾਰੀ ਬਾਈ ਖਰਾਬ ਹੋ ਜਾਣੀ ਹੈ ਨਾ। ਉਸ ਹਿਸਾਬ ਨਾਲ ਕਹਿੰਦੇ ਆ ਵੀ ਜੇ ਮਿਹਨਤ ਕਰਦੇ ਆ ਤਾਂ ਇਹਨੂੰ ਸਹੀ ਢੰਗ ਨਾਲ ਪਾ ਲਓ ਅਚਾਰ ਨੂੰ, ਵੀ ਸਾਰਾ ਚੰਗੀ ਤਰ੍ਹਾਂ ਢੱਕ ਲਿਓ। ਜੇ ਇਹਦਾ ਫਾਇਦਾ ਹੈਗਾ ਵਾ ਤਾਂ ਥੱਲੇ ਕਮੈਂਟ ਜ਼ਰੂਰ ਲਿਖ ਦਿਓ ਵੀ ਹਾਂ ਵੀ ਇਹ ਬਾਈ ਜੀ ਇਹ ਅਚਾਰ ਪਾਏ ਦਾ ਫਾਇਦਾ ਵਾ ਨਿੱਤ ਦੀ ਕਟਾਈ ਨਾਲੋਂ। ਸਿਰਫ ਇੰਨਾ ਕੁ ਵੀ ਇਹਦਾ ਟਾਈਮ ਜ਼ਰੂਰ ਬਚ ਜਾਂਦਾ ਜੇ ਆਪਾਂ ਅਚਾਰ ਪਾ ਲੈਂਦੇ ਆ। ਤੇ ਬਾਕੀ ਕੋਈ ਬਿਮਾਰੀ ਪਸ਼ੂ ਨੂੰ ਲੱਗਦੀ ਆ ਜਾਂ ਨਹੀਂ ਲੱਗਦੀ, ਇਹ ਤੁਸੀਂ ਬਾਈ ਜੀ ਜ਼ਰੂਰ ਦੱਸਿਓ। ਤੇ ਵੀ ਇਹਦਾ ਫਾਇਦਾ ਕਿੰਨਾ ਕੁ ਦਾਣੇ ਨਾਲੋਂ ਜਾਂ ਤਾਜ਼ੇ ਪੱਠੇ ਕੱਢੀ ਪੱਠਿਆਂ ਦੀ ਕਟਾਈ ਕਰਕੇ ਪਾਉਣ 'ਚ ਫਾਇਦਾ, ਤਾਜ਼ੇ ਪੱਠਿਆਂ ਦੀ ਕਟਾਈ ਕਰਨ ਦੇ ਵਿੱਚ ਫਾਇਦਾ, ਜਾਂ ਮੱਕੀ ਦਾ ਅਚਾਰ ਜਿਹੜਾ ਪਾਉਣਾ ਪਸ਼ੂਆਂ ਨੂੰ ਉਹ ਪਾਉਣ ਦੇ ਵਿੱਚ ਜ਼ਿਆਦਾ ਫਾਇਦਾ, ਇਹ ਜ਼ਰੂਰ ਬਾਈ ਜ਼ਿਆਦਾ ਜ਼ਰੂਰ ਆਪਦੀ ਸੁਝਾਅ ਦਿਓ, ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਓ, ਠੀਕ ਆ ਜੀ। ਚੈਨਲ ਨੂੰ ਵੀਰੇ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਤੇ ਤੁਹਾਨੂੰ ਆਪਾਂ ਦਿਖਾਇਆ ਮੱਕੀ ਦਾ ਅਚਾਰ ਤੇ ਫਾਇਦਾ ਜ਼ਰੂਰ ਦੱਸ ਦਿਓ ਇਹਦਾ। ਇਹ ਆਪਣੇ ਯਾਰ ਦੋਸਤ ਨੇ ਪਾਇਆ, ਲਾਇਆ ਤਾਂ ਬਾਈ ਨੇ 2 ਕੁ ਕਿੱਲੇ ਹੀ ਹੋਏ ਆ, ਲਾਏ ਇਹਨੇ ਵੀ ਪਹਿਲੀ ਪਹਿਲੀ ਵਾਰੀ ਆ। ਕਹਿੰਦਾ ਯਾਰ ਬਾਈ, ਕਹਿੰਦਾ ਵੀ ਸੌਖਾ, ਵੀ ਕੇਰਾਂ ਵੀ ਮਿਹਨਤ ਕਰਨੀ ਔਖੀ ਆ, 2-3 ਮਹੀਨੇ ਆ ਮਿਹਨਤ ਆ ਜਿਹੜੀ ਇਹੀ ਆ, ਯਾਨੀ ਕਿ ਇਹੀ ਔਖੀ ਆ ਵੀ ਰੇਹ ਸਪਰੇਅ ਪਾਣੀ ਲਾਉਣਾ ਡੇਲੀ ਇਹੀ ਔਖਾ ਵੀ। ਕਹਿੰਦਾ ਵੀ ਬਾਅਦ 'ਚ ਜਦੋਂ ਅਚਾਰ ਪੈ ਜਾਂਦਾ ਫਿਰ ਬਈ ਸੌਖਾ ਹੋ ਜਾਂਦਾ। ਤੇ ਬਾਕੀ ਤੁਸੀਂ ਆਪਦੀ ਰਾਏ ਜ਼ਰੂਰ ਦਿਓ ਵੀ ਕਿਵੇਂ ਆ।